ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਹਾਂ ਪਿੰਡ ਗੁਮਟੀ ਕਲਾਂ, ਜੋ ਕਿ ਬਠਿੰਡਾ ਤੋਂ 40 ਕਿਲੋਮੀਟਰ ਦੂਰ ਹੈ। ਇੱਥੇ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਜਿਸ ਦਾ ਨਾਮ ਹੈ ਜੰਡ ਸਾਹਿਬ। ਜੰਡ ਸਾਹਿਬ ਦੇ ਵਿੱਚ ਛੇਵੇਂ ਪਾਤਸ਼ਾਹੀ ਜੀ ਦੀ ਕਿਰਪਾ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨ ਸਥਾਨ ਪ੍ਰਾਪਤ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ। ਇੱਥੇ ਸੁਣਿਆ ਹੈ, ਇਤਿਹਾਸ ਹੈ ਵੀ ਜੋ ਵੀ ਕੋਈ ਸਰੀਰਕ ਕਸ਼ਟ ਲੈ ਕੇ ਆਉਂਦਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਨਤਮਸਤਕ ਹੁੰਦਾ ਹੈ ਇੱਥੇ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ, ਉਸਦੇ ਸਰੀਰਕ ਕਸ਼ਟ ਕੱਟੇ ਜਾਂਦੇ ਨੇ। ਗੁਰਦੁਆਰਾ ਜੰਡ ਸਾਹਿਬ, ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਨਾਲ ਸੰਬੰਧਿਤ ਹੈ। ਉਹਨਾਂ ਦੀ ਚਰਨ ਇੱਥੇ ਪਏ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਇੱਥੇ ਪੰਜ ਪਿੰਡਾਂ ਤੋਂ ਸੰਗਤ ਆਉਂਦੀ ਹੈ। ਇਸ ਤੋਂ ਇਲਾਵਾ ਪੂਰੇ ਪੰਜਾਬ ਤੋਂ ਕੀ, ਪੂਰੀ ਦੁਨੀਆ ਭਰ ਤੋਂ ਸੰਗਤ ਇੱਥੇ ਜੁੜਦੀ ਹੈ। ਮਾਨਤਾ ਹੈ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਕਿ ਕਿਸੇ ਨੂੰ ਵੀ ਕੋਈ ਸਰੀਰਕ ਕਸ਼ਟ ਹੈ, ਕੋਈ ਸਰੀਰਕ ਬਿਮਾਰੀ ਹੈ, ਤਾਂ ਇੱਥੇ ਦਰਸ਼ਨ ਕਰਨ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਇਸ ਧਰਤੀ ਤੇ ਨਤਮਸਤਕ ਹੋਣ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣ ਦੇ ਨਾਲ ਸਭ ਕਸ਼ਟ ਦੂਰ ਹੁੰਦੇ ਨੇ। ਇੱਥੇ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ ਦੇਖੋ, ਜੰਡ ਸਾਹਿਬ ਇਸ ਦਾ ਨਾਮ ਹੈ। ਆਪਾਂ ਖੜੇ ਵੀ ਕਿ ਜੰਡ ਦਾ ਦਰਖਤ ਇੱਥੇ ਲੱਗਿਆ ਹੋਇਆ ਹੈ।
ਮੈਂ ਤੈਨੂੰ ਦੱਸਦਾ ਇਤਿਹਾਸ।
ਤੇ ਸੰਗਤ ਆ ਰਹੀ ਹੈ, ਦੇਖੋ ਮੱਥਾ ਟੇਕ ਰਹੀ ਹੈ। ਮਾਨਤਾ ਹੈ ਬਹੁਤ ਪੁਰਾਣੀ ਵੀ ਗੁਰੂ ਘਰ ਦੇ ਵਿੱਚ ਆਪਾਂ ਜਾਂਦੇ ਆ ਤਾਂ ਸਾਡਾ ਤਨ ਮਨ ਦਰੁਸਤ ਹੁੰਦਾ ਹੈ। ਸੰਗਤ ਦਾ ਵਿਸ਼ਵਾਸ ਵੱਡਾ ਹੁੰਦਾ ਹੈ, ਸੰਗਤ ਵੱਡੀ ਹੁੰਦੀ ਹੈ, ਗੁਰੂ ਵੱਡਾ ਹੁੰਦਾ ਹੈ। ਤਾਂ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਜੰਡ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਆ ਰਹੀ ਹੈ। ਦੇਖੋ ਬਜ਼ੁਰਗ ਆ ਰਹੇ ਨੇ, ਬੀਬੀਆਂ ਆ ਰਹੀਆਂ ਨੇ, ਗੁਰੂ ਦੀਆਂ ਸੰਗਤਾਂ ਇੱਥੇ ਜੁੜ ਰਹੀਆਂ ਨੇ। ਇੱਥੇ ਮਾਨਤਾ ਹੈ ਕਿ ਬੁੱਧਵਾਰ ਤੇ ਐਤਵਾਰ ਅਗਰ ਤੁਸੀਂ ਆਉਂਦੇ ਹੋ, ਇਸ਼ਨਾਨ ਕਰਦੇ ਹੋ, ਗੁਰੂ ਨਤਮਸਤਕ ਹੁੰਦੇ ਹੋ, ਤਾਂ ਇੱਥੇ ਸਰੀਰਕ ਕਸ਼ਟ ਕੱਟੇ ਜਾਂਦੇ ਨੇ। ਆਪਾਂ ਦੇਖ ਰਹੇ ਹਾਂ ਵੀ ਆ ਦੇਖੋ ਇੱਧਰ ਦੋ ਨਿਸ਼ਾਨ ਸਾਹਿਬ ਝੂਲ ਰਹੇ ਨੇ। ਇੱਥੇ ਇਤਿਹਾਸ ਹੈ ਵੀ ਛੇਵੇਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਆਏ ਸੀ ਔਰ ਆਪਾਂ ਪੜ੍ਹਦੇ ਹਾਂ ਇਤਿਹਾਸ ਦੇ ਵਿੱਚ ਕਿ ਉਹਨਾਂ ਨੇ ਮੀਰੀ ਔਰ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ, ਤੇ ਉਸੇ ਤਰ੍ਹਾਂ ਹੀ ਮੀਰੀ ਔਰ ਪੀਰੀ ਦੇ ਦੋ ਨਿਸ਼ਾਨ ਸਾਹਿਬ ਆਪਾਂ ਦੇਖ ਰਹੇ ਹਾਂ, ਗੁਰੂ ਦੀ ਚੜ੍ਹਦੀ ਕਲਾ ਦੇ ਨਾਲ ਝੂਲ ਰਹੇ ਨੇ ਤੇ ਸੰਗਤ ਆ ਕੇ ਮੱਥਾ ਟੇਕ ਰਹੀ ਹੈ। ਇਹ ਮੇਨ ਦਰਬਾਰ ਸਾਹਿਬ ਹੈ।
ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੁਸ਼ੋਭਿਤ ਨੇ, ਸੰਗਤ ਮੱਥਾ ਟੇਕ ਰਹੀ ਹੈ।
ਪਾਲ ਸਿੰਘ।
ਕਿੱਥੋਂ ਆਏ ਜੀ?
ਬਾਜੇ ਖਾਨੇ।
ਵਾਜਾ।
ਹਾਂਜੀ।
ਬਾਈ ਜੀ, ਵੈਸੇ ਮੱਥਾ ਟੇਕਣ ਆਏ ਹੋ ਗੁਰੂ ਘਰ?
ਹਾਂਜੀ, ਵੈਸੇ ਹੀ ਆਏ ਸੀ, ਬੱਚੇ ਨੂੰ ਵੀ ਲੈ ਕੇ ਆਏ ਨਾਲ।
ਕੀ ਦਿੱਕਤ ਹੋ ਗਈ ਜੀ ਬੱਚੇ ਨੂੰ?
ਇਹਦੇ ਆ ਫੋੜੇ ਫਿੰਸੀਆਂ ਹੋਈਆਂ ਇੱਥੇ ਜੀ, ਨਵਾਉਣ ਆਏ ਸੀ, ਇਸ਼ਨਾਨ ਕਰਾਉਣ।
ਅੱਛਾ, ਤੁਹਾਨੂੰ ਦੱਸਿਆ ਸੀ ਕਿਸੇ ਨੇ ਜਾਂ ਤੁਸੀਂ ਇਤਿਹਾਸ ਪੜ੍ਹਿਆ ਸੀ?
ਪਹਿਲਾਂ ਵੀ ਆਉਣੇ ਹੁੰਦੇ ਆ ਜੀ, ਇਤਿਹਾਸ ਵੀ ਪੜ੍ਹਿਆ ਜੀ।
ਅੱਛਾ।
ਹਾਂਜੀ।
ਕੀ ਮਾਨਤਾ ਹੈ ਗੁਰਦੁਆਰਾ ਸਾਹਿਬ ਦੀ ਇੱਥੇ?
ਮਨ ਤੋਂ ਕੋਈ ਵੀ ਸੁੱਖ ਪੂਰੀ ਹੁੰਦੀ ਹੈ ਜੀ, ਜੋ ਕੋਈ ਵੀ ਸਰਧਾ ਲੈ ਕੇ ਆਉਂਦਾ ਪੂਰੀ ਹੁੰਦੀ ਹੈ ਇੱਥੇ।
ਅੱਛਾ, ਜੋ ਵੀ ਕੋਈ ਇੱਥੇ ਸ਼ਰਧਾ ਲੈ ਕੇ ਆਉਂਦਾ ਹੈ, ਉਹਦੀ ਸੁੱਖ ਪੂਰੀ ਹੁੰਦੀ ਹੈ।
ਹਾਂਜੀ। ਹਾਂਜੀ।
ਠੀਕ ਹੈ, ਤਾਂ
ਇਸ਼ਨਾਨ ਕਰਨਾ ਸਾਰੇ ਦੁੱਖ ਟੁੱਟਦੇ ਆ ਜੀ ਇੱਥੇ।
ਅੱਛਾ, ਇਸ਼ਨਾਨ ਕਰਨ ਦੇ ਨਾਲ ਸਾਰੇ ਦੁੱਖ ਦੂਰ ਹੁੰਦੇ ਨੇ। ਠੀਕ ਹੈ। ਬੇਟਾ, ਸਤਿ ਸ਼੍ਰੀ ਅਕਾਲ। ਬੇਟੇ, ਕੀ ਦਿੱਕਤ ਹੋ ਗਈ ਤੁਹਾਨੂੰ? ਫਿੰਸੀਆਂ ਹੋ ਗਈਆਂ। ਚਲੋ, ਮਹਾਰਾਜ ਜੀ ਕਰਨਗੇ ਕਿਰਪਾ ਤੁਹਾਡੇ ਤੇ। ਠੀਕ ਹੈ, ਮੱਥਾ ਟੇਕਿਆ? ਠੀਕ ਹੈ, ਇਸ਼ਨਾਨ ਕੀਤਾ ਗੁਰੂ ਘਰ? ਠੀਕ ਹੈ। ਤਾਂ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਇੱਥੇ ਵਿਸ਼ਵਾਸ ਹੈ ਸੰਗਤ ਦਾ ਵੀ ਆਪਾਂ ਜਦੋਂ ਬੁੱਧਵਾਰ ਤੇ ਐਤਵਾਰ ਤਿੰਨ ਵਾਰ ਇੱਥੇ ਗੁਰੂ ਘਰ ਨਤਮਸਤਕ ਹੁੰਦੇ ਆ, ਇਸ਼ਨਾਨ ਕਰਦੇ ਹਾਂ, ਗੁਰੂ ਸਾਹਿਬ ਦਾ ਆਸ਼ੀਰਵਾਦ ਸਾਨੂੰ ਮਿਲਦਾ ਹੈ। ਤੇ ਆਪਾਂ ਹੋਰ ਵੀ ਦੇਖੋ, ਆਪਾਂ ਦੇਖ ਸਕਦੇ ਵੀ ਸੰਗਤ ਇੱਥੇ ਆਈ ਆ ਰਹੀ ਹੈ, ਦੂਰੋਂ ਦੂਰੋਂ ਸੰਗਤ ਇੱਥੇ ਚੱਲ ਕੇ ਆ ਰਹੀ ਹੈ। ਆ ਦੇਖ ਰਹੇ ਹਾਂ ਵੀ ਆਪਾਂ ਗੁਰੂ ਘਰ ਦਾ ਗੇਟ ਹੈ ਵੀ ਦੂਰੋਂ ਦੂਰੋਂ ਸੰਗਤ ਇੱਥੇ ਚੱਲ ਕੇ ਆ ਰਹੀ ਹੈ।
ਪੁੱਛ ਕੇ ਬਾਈ ਤੋਂ ਕਿਹੜਾ ਚੈਨਲ ਹੈ ਬਾਈ?
ਬਾਈ।
ਲੈ, ਇੱਕ ਮਿੰਟ, ਕੋਲੇ ਹੌਲੀ ਦਾ ਨਹੀਂ ਪੁੱਛ।
ਬਾਈ, ਚੈਨਲ ਕਿਹੜਾ ਚੈਨਲ?